ਕਿਸਾਨ ਭਰਾਵੋ, ਪਸ਼ੂਆਂ ਦੀ ਸਿਹਤ ਨਾਲ ਜੁੜੀ ਹੋਈ ਇੱਕ ਹੋਰ ਛੋਟੀ ਇੰਟਰਵਿਊ 'ਚ ਤੁਹਾਡਾ ਸਵਾਗਤ ਹੈ ਤੇ ਆਪਣੇ ਨਾਲ ਪਸ਼ੂ ਮਾਹਰ dr jiwan gupta ਜੀ ਰਹਿਣਗੇ, ਜਿਨ੍ਹਾਂ ਦਾ ਚੈਨਲ ਵੀ ਤੁਸੀਂ ਜਾ ਕੇ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਜਿਹੜੀ ਖੇਤੀ ਦੇ ਨਾਲ ਸਹਾਇਕ ਧੰਦਾ ਡੇਅਰੀ ਪਾਲ ਜਿਹੜਾ ਹੈਗਾ, ਪਸ਼ੂਆਂ ਦਾ ਪਾਲਣ ਹੈਗਾ, ਦੁੱਧ ਪੈਦਾ ਕਰਦੇ ਹੋ, ਵੇਚਦੇ ਹੋ, ਬਿਜ਼ਨਸ ਕਰਦੇ ਹੋ, ਤਾਂ ਤੁਹਾਡੀਆਂ ਜਿਹੜੀਆਂ ਖਾਮੀਆਂ ਹੈਗੀਆਂ ਉਹ ਇਹਨਾਂ ਦਾ ਚੈਨਲ ਪੂਰੀਆਂ ਕਰ ਸਕਦਾ। ਡਾਕਟਰ ਸਾਹਿਬ, ਇੱਕ ਮੱਝ ਹੈਗੀ ਹੈ ਜਿਹੜੀ ਗਰਮੀਆਂ 'ਚ ਸੂੰਦੀ ਹੈ, ਉਹਦਾ ਖੁਰਾਕੀ ਪ੍ਰਬੰਧਨ ਦੱਸ ਦਿਓ, ਤੇ ਇੱਕ ਸਿਆਲਾਂ ਦੇ ਵਿੱਚ ਮੱਝ ਸੂੰਦੀ ਹੈਗੀ ਆ ਜਾਂ ਗਾਂ, ਉਹਦਾ ਖੁਰਾਕੀ ਪ੍ਰਬੰਧਨ ਕੀ ਵੱਖੋ ਵੱਖਰਾ, ਕੀ ਖਿਆਲ ਰੱਖੀਏ ਕਿ ਦੁੱਧ ਦੇ ਵਿੱਚ ਕਮੀ ਨਾ ਆਵੇ ਤੇ ਅਗਲਾ ਸੂਆ ਵੀ ਸਮੇਂ ਸਿਰ ਪਵੇ?
ਬੜਾ ਹੀ ਸੌਖਾ ਹੈ।
ਜੀ।
ਹੁਣ ਤੁਹਾਡੀ ਇੱਕ ਮੱਝ ਸੂਈ ਹੈ ਅਕਤੂਬਰ ਨਵੰਬਰ ਦੇ ਵਿੱਚ, ਇੱਕ ਮੱਝ ਤੁਹਾਡੀ ਮੰਨ ਲਓ ਗਰਮੀ ਸੂਪੀ, ਹਾਂ, ਮਈ ਵਾਲੀ ਨੇ ਤਾਂ ਤੰਗ ਕਰਨਾ ਹੀ ਹੈ, ਪਰ ਹੱਲ ਹੈਗਾ।
ਜੀ। ਮਈ 'ਚ ਸੂ ਪੈਂਦਾ ਕਿ ਜੀ।
ਦੇਖੋ, ਜਿਹੜੀ ਮਈ ਵਾਲੀ ਮੱਝ ਸੂਈ ਹੈ ਨਾ, ਸਾਡਾ ਇੱਕ ਟਾਰਗੇਟ ਕੀ ਹੁੰਦਾ, ਥੋੜ੍ਹਾ ਵਿਗਿਆਨਕ ਕਰਨਾ ਜ਼ਰੂਰੀ ਹੈ ਇਹਨੂੰ, ਵੀ ਪਸ਼ੂ ਦੇ ਚਾਰੇ, ਦਾਣੇ, ਪੱਠੇ 'ਚ ਟੋਟਲ ਜੋੜ ਕੇ ਤੂੜੀ 'ਚ 17-18% ਪ੍ਰੋਟੀਨ ਹੋਣੀ ਚਾਹੀਦੀ ਹੈ।
ਹੂੰ। ਜੀ।
ਜਿਹੜੀ ਤੁਹਾਡੀ ਮਈ 'ਚ ਮੱਝ ਸੂਪੀ ਨਾ ਮੰਨ ਲਓ, ਉਹ 'ਚ ਤੁਸੀਂ ਤਿੰਨ ਚੀਜ਼ਾਂ ਕਰਨੀਆਂ।
ਹਾਂਜੀ। ਹਾਂਜੀ।
ਪਹਿਲੀ ਗੱਲ ਹੈ, ਜਿਹੜਾ ਵੀ ਦਾਣਾ ਬਣਾ ਰਹੇ ਹੋ ਉਹ 'ਚ 30-40%, 40% ਦੇ 35-40% ਖਲਾਂ ਪਾਉਣੀਆਂ ਜ਼ਰੂਰੀ ਹੈ।
ਠੀਕ ਹੈ ਜੀ।
10-15 ਕਿੱਲੋ ਸਰ੍ਹੋਂ ਦੀ ਖਲ ਪਾ ਲਓ, ਉਹ 'ਚ ਤੁਸੀਂ ਬੜੇਵੇਂ ਵੀ ਪਾ ਸਕਦੇ ਹੋ 5-10 ਕਿੱਲੋ, ਇਹੀ ਕੋਈ ਬਿਲਕੁਲ ਉਹ ਨਹੀਂ ਹੈਗੀ।
ਜੀ।
ਕਈ ਲੋਕ ਕਹਿੰਦੇ ਸੋਇਆਬੀਨ ਦੀ ਖਲ ਪਾ ਲਓ, ਠੀਕ ਹੈ, ਮੱਕੀ ਪਾ ਲਓ, ਹੈ ਨਾ।
ਜੀ।
35-40% ਖਲ ਪਾਓ ਉਹਦੇ ਵਿੱਚ
ਜੀ। ਗਰਮੀਆਂ ਵਾਲੀ 'ਚ।
ਗਰਮੀ ਵਾਲੀ 'ਚ।
ਹੂੰ।
ਦੂਜੀ ਗੱਲ ਕੀ ਅਸੀਂ ਧਿਆਨ ਰੱਖਣਾ ਹੈ, ਉਹਨੂੰ 100 ਗ੍ਰਾਮ ਬਫਰ ਰੋਜ਼ ਦਾ, 100 ਗ੍ਰਾਮ ਪੋਟਾਸ਼ੀਅਮ ਕਾਰਬੋਨੇਟ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਗਰਮੀ ਵਾਲੀ ਨੇ ਨਾ ਪੋਟਾਸ਼ੀਅਮ ਸੋਡੀਅਮ ਦੀ ਘਾਟ ਕਰਨੀ ਉਹ ਦਬਣਾ।
ਹੂੰ। ਹੂੰ। ਜੀ। ਜੀ। ਇੱਥੇ ਫਾਰਮਰ ਥੋੜ੍ਹਾ ਪਜਲ ਹੋ ਜਾਂਦੇ ਹੈਗੇ ਆ, ਜਦੋਂ ਕੋਈ ਡੱਬਾ ਬੰਦ ਚਿੱਟਾ ਜਿਹਾ ਪਾਊਡਰ ਆਉਂਦਾ ਨਾ ਜੀ, ਉਹਨੂੰ ਕੈਮੀਕਲ ਦਾ ਨਾਂ ਦੇ ਦਿੰਦੇ ਆ, ਤੇ ਜੇ ਕੋਈ ਦੇਸੀ ਘਰੋਂ ਚੀਜ਼ ਪਾ ਰਹੇ ਹੈਗੇ ਆ ਉਹਨੂੰ ਫਿਰ ਦੇਸੀ ਕਹਿ ਦਿੰਦੇ ਹੈਗੇ।
ਦੇਸੀ ਪਾ ਸਕਦੇ ਹੋ ਜੀ,
ਵੀ ਇਹਦਾ ਸਾਇੰਟੀਫਿਕ ਕਾਰਨ ਵੀ ਦੱਸ ਦਿਓ ਵੀ ਗਰਮੀਆਂ ਦੇ ਵਿੱਚ ਇਹ ਜ਼ਰੂਰੀ ਆ।
ਪੋਟਾਸ਼ੀਅਮ ਜ਼ਰੂਰੀ ਹੈ। ਤੁਸੀਂ ਕੀ ਕਰ ਸਕਦੇ ਹੋ, 100 ਗ੍ਰਾਮ ਮਿੱਠਾ ਸੋਡਾ ਲੈ ਲਓ ਜੀ, ਹਨਾ, ਤੇ 25-30 ਗ੍ਰਾਮ ਕਾਲਾ ਨਮਕ ਲੈ ਲਓ, ਠੀਕ ਹੈ ਜੀ।
ਠੀਕ ਹੈ ਜੀ। ਇਹ ਦੇਸੀ ਹੈ। ਬਸ ਨਿਬੜ ਗਿਆ ਕੰਮ। ਠੀਕ ਹੈ ਜੀ।
ਪਾਣੀ ਖੁੱਲ੍ਹਾ ਪਿਆਓ, ਰੱਜਵਾਂ ਪਾਣੀ ਦਿਓ ਉਹਨੂੰ, ਠੀਕ ਹੈ।
ਠੀਕ ਹੈ ਜੀ।
ਦੂਜੀ ਗੱਲ, ਗਰਮੀਆਂ ਵਾਲੇ ਪਸ਼ੂ ਨੂੰ ਤੁਸੀਂ ਕੂਲਰ ਜਾਂ ਪਾਣੀ ਵਾਲਾ ਪੱਖਾ ਲਾ ਕੇ ਰੱਖੋ।
ਹੂੰ।
ਤੇ ਇਹ ਗੱਲ ਮੈਂ ਫੇਰ ਕਹਿਣੀ ਹੈ, ਲੋਕ ਇੱਥੋਂ ਭੱਜਦੇ ਆ, ਮੇਰੇ ਨਾਲ ਰੋਜ਼ ਦਾ ਕੰਮ ਹੈ ਵੀ ਤੁਸੀਂ ਉਹਨੂੰ ਅੱਧਾ ਕਿੱਲੋ ਗੁੜ ਸਵੇਰੇ, ਅੱਧਾ ਕਿੱਲੋ ਗੁੜ ਸ਼ਾਮ ਨੂੰ ਖਵਾਓ। ਊਰਜਾ ਦੀ ਘਾਟ ਨੇ ਗਰਮੀ ਵਾਲੇ ਪਸ਼ੂ ਨੂੰ ਜਲਦੀ ਦੱਬਣਾ,
ਠੀਕ ਹੈ ਜੀ।
ਕਿਉਂਕਿ ਗਰਮੀਆਂ 'ਚ ਨਾ ਮਾੜਾ ਜਿਹਾ ਵੀ ਸ਼ੂਗਰ ਲੈਵਲ ਘਟਦਾ ਸਾਡਾ ਤੇ ਲੋਕੀ ਭੁੜਕ ਕੇ ਗਿਰਦੇ ਆ।
ਹੂੰ। ਹਾਂਜੀ।
ਤੇ ਅਸੀਂ ਗੁੜ ਕਿਉਂ ਨਹੀਂ ਦਿੰਦੇ? ਗੁੜ ਤੁਸੀਂ ਦੇਖੋ, ਕਿੱਲੋ ਗੁੜ ਸਾਡਾ ਆਪਣਾ ਚੀਜ਼ ਹੈ।
ਹੂੰ।
ਤੁਸੀਂ ਪਾਣੀ ਪੂਰਾ ਦਿਓ ਪਸ਼ੂ ਨੂੰ, ਗਰਮੀ ਤੋਂ ਜਾਓ, ਉਹਨੂੰ ਅੱਧਾ ਕਿੱਲੋ ਗੁੜ ਸਵੇਰੇ ਸ਼ਾਮ ਦਿਓ। ਪਹਿਲੇ ਸੂਣ ਤੋਂ ਬਾਅਦ ਪਹਿਲੇ 2 ਮਹੀਨੇ ਤੁਹਾਡਾ ਪਸ਼ੂ ਦੁੱਧੋਂ ਦਬੂਗਾ ਹੀ ਨਹੀਂ ਕਦੇ।
ਹੂੰ। ਜੀ।
ਅਸੀਂ ਪਸ਼ੂ ਦੀ ਊਰਜਾ ਵੀ ਘੱਟ ਦੇ ਰਹੇ ਹਾਂ, ਪ੍ਰੋਟੀਨ ਵੀ ਘੱਟ ਦੇ ਰਹੇ ਹਾਂ। ਚਾਰਿਆਂ 'ਚ ਪ੍ਰੋਟੀਨ ਹੁੰਦੀ ਨਹੀਂ, ਮੱਕੀ ਚਰੀ ਬਾਜਰਾ ਚਾਰੇ ਹੈ, 7-8% ਪ੍ਰੋਟੀਨ ਵਾਲੇ ਚਾਰੇ ਹੈ।
ਹੂੰ। ਹੂੰ। ਹੂੰ।
ਇਸ ਕਰਕੇ ਨਾ ਊਰਜਾ ਦੀ ਘਾਟ ਬਹੁਤ ਜ਼ਿਆਦਾ ਪੈਂਦੀ ਹੈ ਗਰਮੀ 'ਚ, ਪ੍ਰੋਟੀਨ ਦੀ ਘਾਟ ਤਾਂ ਪੈਂਦੀ ਹੈ।
ਜੀ।
ਸੋ ਗੁੜ, ਸ਼ੱਕਰ, ਇਹੋ ਜਿਹੀਆਂ ਚੀਜ਼ਾਂ ਪਸ਼ੂ ਨੂੰ, ਬਾਈਪਾਸ ਫੈਟ ਹੈ, ਪਾਈਆ ਬਾਈਪਾਸ ਫੈਟ ਰੋਜ਼ ਦੀ ਦਿਓ, ਹੈ ਨਾ ਜੀ, ਮਿਨਰਲ ਦਿਓ।
ਜੀ। ਜੀ।
ਊਰਜਾ ਦੀ ਘਾਟ ਤੇ ਜੇ ਊਰਜਾ ਦੀ ਘਾਟ ਹੈ ਤਾਂ ਪੇਟ ਚੱਲਣਾ ਹੀ ਨਹੀਂ ਉਹਦਾ।
ਠੀਕ ਹੈ ਜੀ।
ਹਾਜ਼ਮਾ ਵੀ ਸਹੀ ਰਹਿਣਾ ਚਾਹੀਦਾ।
ਹਾਂ, ਬਫਰ ਤੇ ਕਾਲਾ ਨਮਕ ਦੇਣਾ ਹੀ ਦੇਣਾ।
ਠੀਕ ਹੈ ਜੀ।
ਊਰਜਾ ਦੀ ਘਾਟ ਗਰਮੀਆਂ 'ਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਮੱਝਾਂ, ਜਿਹੜੇ ਮੱਝਾਂ ਚੱਲਦੀਆਂ ਨਹੀਂ ਹੈਗੀਆਂ। ਗੁੜ ਲੋਕੀ ਦਿੰਦੇ ਨਹੀਂ ਜੀ, ਕਹਿੰਦੇ ਗੁੜ ਗਰਮ ਹੁੰਦਾ।
ਜੀ ਜੀ
ਮੈਂ ਕਿਹਾ ਗਰਮੀ ਤਾਂ ਚਾਹੀਦਾ।
ਜੀ।
ਟੈਂਪਰੇਚਰ ਤੁਸੀਂ ਮੰਨੋਗੇ ਨਹੀਂ ਪ੍ਰਗਟ ਜੀ, ਤਾਜ਼ੀ ਸੂਈ ਮੱਝ ਦਾ ਨਾ ਗਰਮੀਆਂ ਤੁਸੀਂ ਤਾਪਮਾਨ ਚੈੱਕ ਕਰਿਓ ਸਵੇਰੇ 6 ਵਜੇ, 98 99 ਹੁੰਦਾ।
ਹੂੰ। ਠੀਕ ਹੈ ਜੀ।
ਦੁੱਧ ਉਤਰਨਾ ਜਾ ਕੇ 101 ਤੇ, ਫਿਰ ਕਿਵੇਂ ਉਤਰੂ?
ਅੱਛਾ ਜੀ।
ਦੁੱਧ ਉਤਰਨਾ ਹੀ ਨਹੀਂ।
ਬਿਲਕੁਲ ਬਿਲਕੁਲ ਜੀ।
ਅੱਛਾ, ਹੁਣ ਸਰਦੀਆਂ ਦੀ ਗੱਲ ਹੈ। ਸਰਦੀਆਂ 'ਚ ਕੀ ਹੈ, ਚਾਰਾ ਵਧੀਆ ਹੋ ਜਾਂਦਾ, ਸਾਡੇ ਕੋਲ ਬਰਸੀਮ ਹੈ, ਰਾਈ ਘਾਹ ਆ ਜਾਂਦਾ ਹੈਗਾ, ਵਧੀਆ ਗੱਲ ਹੈ।
ਹੂੰ। ਜੀ।
ਪਰੰਤੂ ਸਰਦੀਆਂ 'ਚ ਵੀ ਤੁਸੀਂ ਇਹ ਧਿਆਨ ਰੱਖਣਾ ਹੈ ਵੀ ਪਸ਼ੂ ਨੂੰ ਜੇ ਮੰਨ ਲਓ 10 ਕਿੱਲੋ ਵਾਲੀ ਮੱਝ ਹੈ, 2-2.5 ਕਿੱਲੋ ਅਨਾਜ ਤੇ 2-2.5 ਕਿੱਲੋ ਖਲ ਉਹਨੂੰ ਰੋਜ਼ ਦੀ ਪਵੇ।
ਹੂੰ। ਠੀਕ ਹੈ ਜੀ।
ਮਤਲਬ ਕਿ 5% ਤੁਸੀਂ ਖਲ ਘਟਾ ਸਕਦੇ ਹੋ ਗਰਮੀਆਂ ਨਾਲੋਂ, ਪਰ ਗੁੜ ਦਬਲ ਕੇ ਰੱਖਣਾ ਉਦੋਂ।
ਹੂੰ। ਗਰਮੀਆਂ ਦੇ ਵਿੱਚ ਐਨਰਜੀ ਲਾਸ ਹੁੰਦਾ ਪਸ਼ੂ ਦਾ, ਪਸੀਨਾ ਆਉਂਦਾ, ਰੈਸਪੀਰੇਸ਼ਨ ਹੁੰਦੀ ਹੈ, ਮੁੜਕਾ।
ਗਰਮੀਆਂ 'ਚ ਨਾ ਪ੍ਰੋਟੀਨ ਦੀ ਘਾਟ ਪੈਂਦੀ ਹੈ, ਪਰ ਮਾਰ ਐਨਰਜੀ ਕਰਦੀ ਹੈ।
ਅੱਛਾ ਜੀ।
ਸਰਦੀਆਂ ਦੇ ਵਿੱਚ ਐਨਰਜੀ ਤੇ ਪ੍ਰੋਟੀਨ ਦੋਨੇ ਮਾਰ ਕਰਦੇ, ਕਿਉਂਕਿ ਬਰਸੀਮ ਦੀ ਕੀ ਪ੍ਰੋਬਲਮ ਹੈ ਨਾ, ਬਰਸੀਮ 'ਚ ਅਸੀਂ ਕਹਿ ਤਾਂ ਦਿੰਦੇ 18% ਪ੍ਰੋਟੀਨ ਹੈ।
ਹੂੰ
ਬਰਸੀਮ ਜੇ ਪਸ਼ੂ ਨੇ 20 ਕਿੱਲੋ ਵੀ ਖਾਧਾ, 20 ਕਿੱਲੋ ਦੇ ਵਿੱਚੋਂ ਤੁਸੀਂ ਲਾ ਲਓ ਵੀ ਬਰਸੀਮ ਤਾਂ ਤੁਸੀਂ ਲਾ ਲਓ ਮਸਾਂ 3 ਕਿੱਲੋ ਹੀ ਆ, 17 ਕਿੱਲੋ ਤਾਂ ਪਾਣੀ ਹੈ।
ਹੂੰ। ਪਾਣੀ ਜ਼ਿਆਦਾ, ਹਰਾਪਣ ਜ਼ਿਆਦਾ।
ਫਿਰ ਹਰਾ ਫਿਰ ਉਹ ਇਸ ਕਰਕੇ ਗਰਮੀਆਂ ਦੇ ਵਿੱਚ ਵੀ ਨਾ ਬਫਰ ਹੈ, ਲਾਈਵ ਯੀਸਟ ਹੈ, ਪੋਟਾਸ਼ੀਅਮ ਦਾ ਬਚਾਅ ਹੋ ਸਕਦਾ, ਪਰ ਕਾਲਾ ਨਮਕ ਤਾਂ ਫਿਰ ਵੀ ਦੇਣਾ ਹੀ ਪੋਟਾਸ਼ੀਅਮ ਦੀ, ਕਿਉਂਕਿ ਉਹ ਚਾਰਿਆਂ 'ਚ ਪੋਟਾਸ਼ੀਅਮ ਬਹੁਤ ਹੁੰਦਾ।
ਹੂੰ ਹੂੰ। ਜ਼ਰੂਰੀ ਹੈ। ਠੀਕ ਹੈ ਜੀ।
ਪਰ ਤੁਸੀਂ ਪਸ਼ੂ ਨੂੰ ਮੋਕ ਲੱਗਣ ਤੋਂ ਬਚਾਉਣਾ ਉਦੋਂ ਬਹੁਤ ਜ਼ਿਆਦਾ, ਕਿਉਂਕਿ ਬਰਸੀਮ ਦਾ ਪਾਣੀ ਮੋਕ ਬੜੀ ਜਲਦੀ ਲਾਉਂਦਾ। ਅਫਾਰੇ ਤੋਂ ਬਚਾਉਣਾ, ਅਫਾਰੇ ਤੋਂ ਬਚਾਉਣ ਵਾਸਤੇ ਬਫਰ ਤੇ ਲਾਈਵ ਯੀਸਟ ਦੇਣੇ ਜ਼ਰੂਰੀ ਹੈ।
ਹੂੰ
ਪਰ ਪਸ਼ੂ ਨੂੰ ਗੁੜ ਤੋਂ ਅਸੀਂ ਗੁੜ ਨਹੀਂ ਦਿੰਦੇ। ਤਾਜ਼ੇ ਸੂਏ ਪਸ਼ੂਆਂ 'ਚ, ਮੱਝਾਂ 'ਚ ਖਾਸ ਕਰਕੇ ਪਹਿਲੇ 2 ਮਹੀਨੇ ਸ਼ੂਗਰ ਲੈਵਲ 45, 40, 45, 50 ਤੋਂ ਟੱਪਦਾ ਹੀ ਨਹੀਂ।
ਹੂੰ।
ਤੇ ਸ਼ੂਗਰ ਲੈਵਲ ਜੇ 50, 55, 60 ਤੇ ਨਹੀਂ ਜਾਊਗਾ ਜੀ, ਦੁੱਧ ਉਤਰਨਾ ਹੀ ਨਹੀਂ।
ਬਹੁਤ ਕੰਪਨੀਆਂ ਜਿਹੜੀਆਂ ਹੈਗੀਆਂ ਹੁਣ ਉਹ ਪਸ਼ੂਆਂ ਦੇ ਲੀਵਰ ਦੇ ਪ੍ਰੋਡਕਟ ਬਣਾ ਬਣਾ ਕੇ ਵੇਚ ਰਹੀਆਂ, ਗੋਲੀਆਂ ਜਾਂ ਬੋਤਲਾਂ, ਤੇ ਮੈਨੂੰ ਲੱਗਦਾ ਵੀ ਲੀਵਰ ਦਾ ਸਭ ਤੋਂ ਵਧੀਆ ਤੇ ਹੱਲ ਇਹਦੇ ਨਾਲ।
ਢੋਲੀਆਂ ਕੇਨੀਆਂ ਜੀ, ਕਿਸੇ ਕੰਪਨੀ ਦੀਆਂ, ਕਿਸੇ ਬ੍ਰਾਂਡ ਦੀਆਂ, ਚਾਹੇ ਲਿਵਰ ਦੀਆਂ, ਚਾਹੇ ਵਿਟਾਮਿਨ ਐਚ ਦੀਆਂ, ਢੋਲੀਆਂ ਕੇਨੀਆਂ 100% ਠੱਗੀ ਹੈ ਜੀ, 100%।
ਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਕਿਸੇ ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ, ਖੁਰਾਕ ਸਹੀ ਕਰੋ।
ਖੁਰਾਕੀ ਨਾਲ, ਖੁਰਾਕ ਨਾਲ ਮਸਲਾ ਹੱਲ ਹੋ ਸਕਦਾ। ਜੀ।
ਨਾਲੇ ਲਿਵਰ, ਪਤਾ ਕਿ ਲਿਵਰ ਤਾਂ ਨਾ ਬੰਦਿਆਂ 'ਚ ਵੀ ਤੇ ਪਸ਼ੂਆਂ 'ਚ ਵੀ ਨਾ ਇਹ ਦਵਾਈਆਂ ਵੇਚਣ ਦਾ ਇੱਕ ਤਰੀਕਾ ਹੈ।
ਹੂੰ
ਲਿਵਰ ਜੇ ਤੁਹਾਡੀ ਖੁਰਾਕ ਸਹੀ ਹੈ, ਲਿਵਰ ਨੇ ਖਰਾਬ ਹੀ ਨਹੀਂ ਹੋਣਾ।
ਹੂੰ
ਜੇ ਤੁਹਾਡੀ ਖੁਰਾਕ ਸਹੀ ਨਹੀਂ ਹੈਗੀ, ਲਿਵਰ ਟੌਨਿਕ ਕੁਛ ਨਹੀਂ ਕਰ ਸਕਦਾ।
ਹੂੰ। ਸਹੀ ਹੈ ਜੀ। ਇਹਦਾ ਭੋਜਨ ਹੀ ਠੀਕ ਹੋ ਸਕਦਾ।
ਜੇ ਤੁਹਾਡੇ ਭੋਜਨ ਦੀ ਪੀਐਚ ਸਹੀ ਹੈ ਨਾ ਜੀ, ਤੁਹਾਡਾ ਭੋਜਨ ਸਹੀ ਹਜਮ ਹੋ ਰਿਹਾ ਹੈ।
ਹੂੰ ਹੂੰ
ਹੁਣ ਦੇਖੋ ਪ੍ਰੋਬਲਮ ਤਾਂ ਆ ਰਹੀ ਹੈ ਸਾਡੇ, ਹੁਣ ਜਿਹੜੀ ਵੱਡੀ ਪ੍ਰੋਬਲਮ ਪਸ਼ੂਆਂ 'ਚ ਆ ਰਹੀ, ਉਹ ਆ ਰਹੀ ਹੈ ਲੀਕੀ ਗੱਟ।
ਹੂੰ ਹੂੰ।
ਬੰਦਿਆਂ 'ਚ ਵੀ ਆ ਰਹੀ ਹੈ ਲੀਕੀ ਗੱਟ, ਵੀ ਭੋਜਨ ਹਜਮ ਹੋਣ ਤੋਂ ਬਾਅਦ ਖੂਨ 'ਚ ਨਹੀਂ ਜਾ ਰਿਹਾ, ਉਹ ਲੀਕੀ ਗੱਟ ਹੈ, ਅਬਜ਼ੌਰਬ ਨਹੀਂ ਹੋ ਰਿਹਾ, ਮਤਲਬ ਕਿ ਅਸਿਮੀਲੇਸ਼ਨ ਨਹੀਂ ਹੋ ਰਹੀ, ਐਨਰਜੀ 'ਚ ਨਹੀਂ ਕਨਵਰਟ ਹੋ ਰਿਹਾ।
ਹਾਂ ਬਿਲਕੁਲ ਜੀ। ਹੂੰ। ਹਾਂਜੀ। ਜੀ।
ਉਹ ਹੈਗਾ ਮੇਨ ਵੀ ਪੀਐਚ ਡਿਸਟਰਬ ਹੋ ਰਹੀ ਹੈ, ਆਪਾਂ ਕਹਿੰਦੇ ਬਫਰ ਦਿਓ, ਹਨਾ।
ਹਾਂਜੀ।
ਬੰਦਿਆਂ 'ਚ ਆਪਾਂ ਕਹਿੰਦੇ ਪਾਣੀ ਜ਼ਿਆਦਾ ਪੀਓ, ਪਸ਼ੂਆਂ 'ਚ ਪਾਣੀ ਵਧੀਆ ਮਿਲਣਾ ਚਾਹੀਦਾ ਗਰਮੀ ਜਾਂ ਸਰਦੀ ਦੇ ਵਿੱਚ ਵੀ।
ਜੀ।
ਦੇ ਅਸੀਂ ਲਿਵਰ ਟੋਨਿਕ, ਲਿਵਰ ਤਾਂ ਜੇ ਇੱਕ ਇਹੋ ਜਿਹਾ ਇੰਜਨ ਹੈ, ਜੇ 20-30% ਉਹ 'ਚ ਪ੍ਰੋਬਲਮ ਵੀ ਹੈ, ਚੱਲੀ ਜਾਣਾ ਉਹਨੇ, ਪਰ ਜਿਹੜਾ ਪੇਟ ਹੈ ਨਾ, ਜੇ ਪੀਐਚ ਇੱਕ ਪੁਆਇੰਟ ਵੀ ਡਿਸਟਰਬ ਹੋ ਗਈ ਤਾਂ ਉਹਨੇ ਗਾਹ ਪਾ ਦੇਣਾ।
ਫੇਰ ਵੀ ਨਹੀਂ ਦਬਦਾ, ਬੰਦ ਨਹੀਂ ਹੁੰਦਾ। ਹੂੰ। ਠੀਕ ਹੈ ਜੀ।
ਸੋ ਇਸ ਕਰਕੇ ਨਾ ਇੰਜਨ ਨੂੰ ਸਹੀ ਰੱਖਣ ਤੋਂ ਪਹਿਲਾਂ ਜਿਹੜਾ ਹੈਗਾ ਪੈਟਰੋਲ ਸਹੀ ਕਰੋ, ਖੁਰਾਕ ਸਹੀ ਕਰੋ।
ਜੀ, ਇੱਕ ਹੋਰ ਜ਼ਰੂਰੀ, ਤੁਸੀਂ ਥੋੜ੍ਹਾ ਇੱਧਰ ਹੋ ਜਾਓ, ਕੈਮਰੇ ਤੋਂ ਬਾਹਰ ਨਾ ਚਲੇ ਜਾਓ, ਕਿ ਇੱਕ ਵਿਸ਼ਾ ਗਰਮੀਆਂ ਦੇ ਵਿੱਚ ਹੈਗਾ ਕਿ ਉਦੋਂ ਜਵਾਰ ਹੁੰਦੀ ਹੈ ਜਾਂ ਬਾਜਰਾ ਹੁੰਦਾ ਜਾਂ ਸਾਈਲੇਜ ਹੁੰਦਾ, ਕਿ ਇਹ ਗਰਮ ਤਾਂ ਨਹੀਂ ਹੈਗੇ?
ਹਾਂਜੀ ਹਾਂਜੀ,
ਕਈ ਵਾਰੀ ਪਸ਼ੂ ਖਾਣ ਤੋਂ ਬਾਅਦ ਹੌਂਕਣ ਲੱਗ ਜਾਂਦਾ ਬਾਜਰਾ ਤੇ ਜਵਾਰ ਖਾ ਕੇ, ਮੋਕ ਵੀ ਲੱਗ ਜਾਂਦੀ ਹੈ।
ਹਾਂ। ਹੌਂਕਣ ਕਿਉਂ ਲੱਗਦੇ ਆ? ਇੱਕ ਤਾਂ ਪਹਿਲੀ ਮੋਕ ਕਿਉਂ ਲੱਗਦੀ ਹੈ?
ਹੂੰ।
ਪਹਿਲੀ ਗੱਲ ਤਾਂ ਨਹੀਂ, ਮੋਕ ਦਾ ਕਾਰਨ ਇੰਡਾਈਜੈਸ਼ਨ ਹੈ, ਬਦਹਜਮੀ ਹੈ।
ਮੋਕ ਦਾ ਕਾਰਨ ਲੋ ਡਾਈਜੈਸ਼ਨ ਹੈ? ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਗਰਮੀਆਂ 'ਚ ਇੱਕ ਔਸਤ ਪਸ਼ੂ ਨੂੰ 100 ਤੋਂ 125 ਲੀਟਰ ਪਾਣੀ ਚਾਹੀਦਾ ਪੂਰੇ ਦਿਨ ਦਾ।
ਹੂੰ
ਜੇ ਤੁਸੀਂ ਮੱਝ ਗਾਂ ਨੂੰ ਖੁੱਲ੍ਹੀ ਛੱਡ ਦੋ, ਪਾਣੀ ਪਿਆ ਹੋਵੇ, ਤਾਂ ਉਹ 25 ਤੋਂ 27 ਵਾਰ ਪਾਣੀ ਪੀਊਗੀ ਦਿਨ 'ਚ।
ਹੂੰ ਹੂੰ। ਠੀਕ ਹੈ ਜੀ।
ਅਸੀਂ ਪਾਣੀ ਕਿੰਨੇ ਵਾਰੀ ਪਿਆਉਣੇ? 2 ਵਾਰੀ, 3 ਵਾਰੀ।
ਹੂੰ।
ਫਿਰ ਬਫਰ ਲਾਈਵ ਯੀਸਟ ਤੇ ਕਾਲਾ ਨਮਕ ਅਸੀਂ ਦਿੰਦੇ ਨਹੀਂ। ਤਿੰਨ ਗਲਤੀਆਂ ਹੋ ਗਈਆਂ। ਪਹਿਲੀ ਗੱਲ ਇਹ ਹੈ, ਖੁਰਾਕ ਅਸੀਂ ਦੇ ਰਹੇ ਹਾਂ ਜਿਹੜੀ ਆਪਾਂ ਕਹਿ ਦਿੰਦੇ ਉਹਦੀ ਤਸੀਰ ਗਰਮ ਹੈ, ਮੰਨ ਲਓ ਬਾਜਰਾ ਸੀ ਮੰਨ ਲਓ, ਪਰ ਜੇ ਅਸੀਂ ਉਹਨੂੰ ਬਫਰ ਲਾਈਵ ਯੀਸਟ ਤੇ ਕਾਲਾ ਨਮਕ ਦੇਵਾਂਗੇ, ਹਜਮ ਹੋਣ ਦੀ ਸ਼ਕਤੀ ਵਧੇਗੀ।
ਖੁਰਾਕ ਨਾਲ ਸਮਝੌਤਾ ਹੋ ਗਿਆ। ਹੂੰ ਹੂੰ
ਪਰ ਪਸ਼ੂ ਦਾ ਪੇਟ ਨਾ 150 ਲੀਟਰ ਦਾ ਡਰਮ ਆ, ਉਹ 'ਚ 100 125 ਲੀਟਰ ਪਾਣੀ ਪੈਣਾ ਚਾਹੀਦਾ।
ਹੂੰ
ਅਸੀਂ ਤਾਂ ਕੈਮਰੇ ਲਾ ਕੇ ਦੇਖੇ ਆ। ਦੋ ਗੱਲਾਂ, ਤਿੰਨ ਗੱਲਾਂ ਨੇ ਪਾਣੀ ਬਾਰੇ ਜੇ ਅਸੀਂ ਬਦਹਜਮੀ ਬਚਾਉਣੀ ਹੈ।
ਹੂੰ
ਪਾਣੀ ਦਾ ਟੈਂਪਰੇਚਰ 25 ਡਿਗਰੀ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ, 5 ਡਿਗਰੀ ਤੋਂ ਘੱਟ ਨਹੀਂ ਹੋਣਾ ਚਾਹੀਦਾ। ਨਾ ਗਾਂ ਨੇ ਪੀਣਾ 25 ਡਿਗਰੀ ਤੋਂ ਉੱਪਰ ਵਾਲਾ, ਨਾ ਮੱਝ ਨੇ ਪੀਣਾ, ਨਾ 5 ਡਿਗਰੀ ਤੋਂ ਘੱਟ ਵਾਲਾ ਪੀਣਾ, ਨਾ ਠੰਡਾ ਨਾ ਗਰਮ।
ਹੂੰ ਹੂੰ
ਪਾਣੀ ਦੀ ਦੂਰੀ 25 ਤੋਂ 30 ਫੁੱਟ ਤੋਂ ਦੂਰ ਨਹੀਂ ਹੋਣੀ ਚਾਹੀਦੀ।
ਹੂੰ ਹੂੰ।
ਹੁਣ ਆਪਣਾ ਪਾਣੀ ਜੇ ਪਿਆ ਕਿਲੋਮੀਟਰ ਇੱਥੇ, ਅੱਧੇ ਕਿਲੋਮੀਟਰ ਜਾਂ ਬਹੁਤ ਦੂਰ ਪਿਆ ਮੰਨ ਲਓ ਸ਼ੈੱਡ, ਉਹਨੇ ਪੀਣਾ ਹੀ ਨਹੀਂ ਜਾ ਕੇ।
ਖੁੱਲ੍ਹਾ ਫਾਰਮ, ਹਾਂਜੀ। ਹੂੰ
ਪਾਣੀ 15-20 ਫੁੱਟ ਦੀ ਰੇਂਜ 'ਚ ਰਹਿਣਾ ਚਾਹੀਦਾ।
ਹੂੰ
ਛੋਟੀ ਜਿਹੀ ਗੱਲ ਹੈ, ਬੜੀ ਜ਼ਰੂਰੀ ਹੈ। ਪਾਣੀ ਦੀਆਂ ਖੁਰਲੀਆਂ ਖੇਲ ਤੇ ਭੀੜ ਨਹੀਂ ਹੋਣੀ ਚਾਹੀਦੀ ਗਾਵਾਂ ਦੀ।
ਹੂੰ
ਜੇ ਭੀੜ ਹੋ ਰਹੀ ਹੈ, ਮਤਲਬ ਤੁਹਾਡੇ ਸ਼ੈੱਡ 'ਚ ਪਾਣੀ ਦੀ ਸ਼ਾਰਟੇਜ ਹੈ।
ਹੂੰ।
ਔਰ ਪਾਣੀ ਤਾਜ਼ਾ ਹੋਣਾ ਚਾਹੀਦਾ, ਠੰਡਾ ਹੋਣਾ ਚਾਹੀਦਾ।
ਠੀਕ ਹੈ ਜੀ।
ਪਾਣੀ 25 ਤੋਂ 30 ਵਾਰ ਪਸ਼ੂ ਪੀਂਦਾ, ਅਸੀਂ ਖੁੱਲ੍ਹਾ ਰੱਖ ਕੇ ਦੇਖੋ। ਹੱਲ ਕੀ ਹੈ, ਵਿਗਿਆਨਕ ਹੱਲ ਕੀ ਹੈ?
ਠੀਕ ਹੈ ਜੀ।
ਮੰਨ ਲਓ ਛੋਟੇ ਪਸ਼ੂ ਪਾਲਕਾਂ ਵਾਸਤੇ ਕੀ ਹੈ?
ਠੀਕ ਹੈ ਜੀ।
ਨੀਲੇ ਡਰਮ ਲਓ, 300 ਰੁਪਏ ਦਾ ਆਉਂਦਾ, ਇੱਕ ਦੇ ਬਣ ਜਾਂਦੇ ਆ ਦੋ।
ਹੂੰ ਹੂੰ ਹੂੰ।
ਦੋ ਪਸ਼ੂਆਂ ਦੇ ਵਿਚਾਲੇ ਇੱਕ ਡਰਮ ਰੱਖੋ ਭਰ ਕੇ, ਫਿਰ ਦੇਖੋ ਡਰਮ ਦੁਪਹਿਰ ਤੋਂ ਪਹਿਲਾਂ ਕਿਵੇਂ ਖਾਲੀ ਹੁੰਦਾ।
ਜੀ।
ਸ਼ਾਮ ਤੱਕ 4 ਵਾਰੀ ਪਾਈਪ ਨਾਲ ਪਾਣੀ ਪਾਉਣਾ ਪੈਣਾ, ਨਾਲੇ ਖੋਲ ਕੇ ਪਿਆਉਂਦਾ ਜੱਬ ਖਾਨਾ ਦਾ।
ਹੋਊਗਾ ਜੀ। ਜੀ, ਇਸੇ ਹੀ ਵਿਸ਼ੇ ਨਾਲ ਇੱਕ ਹੋਰ ਸਵਾਲ ਮੇਰੇ ਮਨ 'ਚ ਪੈਦਾ ਹੋ ਗਿਆ ਕਿ ਸਰਦੀਆਂ ਦੇ ਵਿੱਚ ਪਸ਼ੂਆਂ ਦਾ ਸੂਆ ਪੈਂਦਾ ਅਤੇ ਬਰਸਾਤਾਂ 'ਚ ਵੀ ਪੈ ਜਾਂਦਾ, ਅਤੇ ਉਹ ਦੁਧਾਰੂ ਪਸ਼ੂ ਕਈ ਵਾਰੀ ਤਾਜ਼ੇ ਪੱਠੇ ਖਾਣ ਨਾਲ ਮਰ ਜਾਂਦੇ ਆ, ਚਾਹੇ ਬਰਸੀਮ ਹੈ ਚਾਹੇ ਤੁਹਾਡੀ ਜਮੀ ਹੈ, ਕੋਈ ਇਸ ਤਰ੍ਹਾਂ ਦਾ।
ਹਾਂਜੀ, ਨਹੀਂ ਬਰਸੀਮ ਦੇ ਵਿੱਚ ਤਾਂ ਦੇਖੋ ਅਫਾਰਾ ਬਹੁਤ ਜ਼ਿਆਦਾ।
ਇਹ ਜਦੋਂ ਲੋ ਟੈਂਪਰੇਚਰ ਆਉਂਦਾ, ਕਹਿੰਦੇ ਕੋਈ ਪਲਾਂਟ ਦੇ ਵਿੱਚ ਜ਼ਹਿਰੀਲਾ ਤੱਤ ਵੱਧਦਾ, ਜਿਹਦੇ ਕਰਕੇ ਪਸ਼ੂਆਂ ਦਾ ਮਰਨਾ ਹੁੰਦਾ, ਇਹ ਤੋਂ ਬਚ ਗਏ।
ਮੈਂ ਤੁਹਾਨੂੰ ਦੱਸਦਾ ਜੀ, ਪਲਾਂਟ 'ਚ ਵੱਧਦਾ ਨਾਈਟ੍ਰੇਟ।
ਹੂੰ।
ਹੁਣ ਇਹ ਸਪੈਸ਼ਲਾਈਜੇਸ਼ਨ ਤੁਹਾਡੀ ਹੈ ਜਿਹੜੀ ਮੈਂ ਗੱਲ ਕਰਨ ਲੱਗਾ, ਜਿਵੇਂ ਬਰਸੀਮ ਹੈ, ਕੋਰੇ ਦੇ ਦਿਨਾਂ 'ਚ ਬਰਸੀਨ ਦਾ ਵਾਧਾ ਰੁਕ ਜਾਂਦਾ ਹੈ, ਹਨਾ, ਪੱਤੇ ਜਾਮਨੀ ਜਾਂ ਪੀਲੇ ਕੀ ਕਹਿੰਦੇ, ਮੈਂਗਨੀਜ਼ ਘਾਟ ਤਾਂ ਮੈਂਗਨੀਜ਼ ਦੀ ਹੈ।
ਜੀ। ਹੂੰ। ਮੈਂਗਨੀਜ਼ ਸਲਮੀ ਸੈਲ। ਹਾਂਜੀ।
18% ਪ੍ਰੋਟੀਨ ਵਾਲਾ ਚਾਰਾ ਅਸੀਂ ਪਾਈ ਜਾਂਦੇ ਹਾਂ ਯੂਰੀਆ। ਇੱਕ ਤਾਂ ਉਦੋਂ ਪ੍ਰੋਬਲਮ ਆਉਂਦੀ ਹੈ, ਕਲੋਰੋਫਿਲ ਸਿੰਥੇਸਿਸ ਵੈਸੇ ਘਟੀ ਹੁੰਦੀ ਹੈ, ਫੋਟੋਸਿੰਥੇਸਿਸ ਘਟੀ ਹੁੰਦੀ ਹੈ।
ਹੂੰ। ਰੁਕ ਜਾਂਦੀ ਹੈ। ਹਾਂਜੀ।
ਜਾਂ ਫਿਰ ਜਦੋਂ ਅਕਿਊਟ ਸਮਰ ਹੈ, ਮਈ ਜੂਨ ਹੈ, ਉਦੋਂ ਪਾਣੀ ਚਾਰੇ ਨੂੰ ਲੱਗ ਨਹੀਂ ਰਿਹਾ, ਉਹ 'ਚ ਨਾਈਟ੍ਰੋਜਨ ਦੀ ਮਾਤਰਾ ਵੱਧ ਜਾਂਦੀ ਹੈ।
ਹੂੰ ਹੂੰ
ਦੂਜਾ ਕੀ ਹੁੰਦਾ ਨਾ, ਅਸੀਂ ਉਦੋਂ ਮੱਝ ਤਾਜ਼ੀ ਸੂਈ ਹੈ, ਵਧੀਆ ਕੁਆਲਿਟੀ ਦੀ ਫੀਡ, ਨਾਲ ਬੋਰੀ ਖਲ ਦੀ, ਨਾਲ 18% ਪ੍ਰੋਟੀਨ ਵਾਲਾ ਪੱਠਾ, ਤੇ ਫਿਰ ਆਪੇ ਨਾਈਟ੍ਰੋਜਨ ਵਧੂਗੀ, ਨਾਈਟ੍ਰੋਜਨ ਵਧੂਗੀ ਤਾਂ ਪਟਾਕਾ ਪਊਗਾ ਜੀ।
ਹੂੰ ਹੂੰ।
ਫਿਰ ਉਦੋਂ ਵੀ ਕੀ ਕਰਨਾ ਚਾਹੀਦਾ ਨਾ, ਪਸ਼ੂ 'ਚ ਗੁੜ ਜ਼ਰੂਰੀ ਹੈ ਦੇਣਾ। ਫਿਰ ਗੱਲ ਆ ਗਈ, ਜੇ ਗੁੜ ਤੁਸੀਂ ਕਿਲੋ ਸਵਾ ਕਿਲੋ ਦਿੰਦੇ ਹੋ ਨਾ, ਉਹ ਨੈਚੁਰਲੀ ਪੀਐਚ ਬੈਲੈਂਸਰ ਹੈ, ਐਸਿਡੀਫਾਇਰ ਹੈ।
ਜੀ। ਠੀਕ ਹੈ ਜੀ।
ਉੱਥੇ ਅਸੀਂ ਐਲਕਲਾਈਜ਼ਰ ਦੇ ਰਹੇ ਸੀ ਨਾ, ਇਹ ਸਾਰਾ ਕੁਝ ਭੋਜਨ ਐਲਕਲਾਈਜ਼ਰ ਹੈ, ਗੁੜ ਐਸਿਡੀਫਾਇਰ ਹੈ।
ਹੂੰ
ਉਹਨੇ ਪੀਐਚ ਸਹੀ ਰੱਖਣੀ ਹੈ, ਊਰਜਾ ਦਾ ਲੈਵਲ ਸਹੀ ਰੱਖਣਾ।
ਹੂੰ। ਠੀਕ ਹੈ ਜੀ।
ਢੋਲੀਆਂ ਕੇਨੀਆਂ ਤੋਂ ਤਾਂ ਦੇਖੋ ਹੁਣ ਮੇਲੇ ਲੱਗਣੇ ਆ ਜੀ, ਮੇਲੇ ਕਿੰਨੇ 'ਚ ਮੈਂ ਲੋਕਾਂ ਨੂੰ ਦੱਸ ਰਿਹਾ।
ਹੂੰ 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 ਹੂੰ।
ਹੁਣ ਤੁਸੀਂ ਇੱਕ ਛੋਟਾ ਜਿਹਾ ਵਿਸ਼ਾ, ਚਲੋ ਇਹ ਗੱਲ ਕਰ ਲਈਏ ਕਿਉਂਕਿ ਮੈਨੂੰ ਬੜਾ ਚੁੱਭਦਾ ਇਹ।
ਹੂੰ।
ਵਿਟਾਮਿਨ ਐਚ ਦੀ ਢੋਲੀ ਆਉਂਦੀ ਹੈ।
ਹਾਂ।
ਵਿਟਾਮਿਨ ਐਚ ਦੀ ਇੱਕ ਢੋਲੀ ਦੇ ਵਿੱਚ ਪਸ਼ੂ ਨੂੰ 20 ਗ੍ਰਾਮ ਵਿਟਾਮਿਨ ਐਚ, 20 ਗ੍ਰਾਮ ਬਾਇਓਟਿਨ, 20 ਮਿਲੀਗ੍ਰਾਮ ਬਾਇਓਟਿਨ ਦੇਣਾ ਹੁੰਦਾ ਰੋਜ਼ ਦਾ।
ਹੂੰ।
20 ਮਿਲੀਗ੍ਰਾਮ ਬਾਇਓਟਿਨ ਆਮ 1.5 ਲੀਟਰ ਢੋਲੀ 'ਚ ਹੁੰਦਾ।
ਠੀਕ ਹੈ।
1.5 ਲੀਟਰ ਢੋਲੀ ਪੈਂਦੀ ਹੈ 1500-1600 ਰੁਪਏ ਦੀ।
ਹਾਂਜੀ।
ਜੇ ਤੁਸੀਂ 20 ਮਿਲੀਗ੍ਰਾਮ ਬਾਇਓਟਿਨ ਪਾਊਡਰ ਫਾਰਮ 'ਚ ਦੇਣਾ ਤੇ 65 ਪੈਸੇ ਦਾ ਪੈਂਦਾ।
ਠੀਕ ਹੈ ਜੀ, ਇੰਨਾ ਜ਼ਿਆਦਾ ਵੱਟਾ। <laughs>
ਮੰਨ ਲਓ ਤੁਸੀਂ ਡੇਢ ਢੋਲੀ 'ਚ ਉਹਨਾਂ ਨੇ, ਤੁਸੀਂ ਦੇਖ ਲਓ ਤਾਂ ਮਤਲਬ ਕਿ ਜਿਹੜੀ ਢੋਲੀ 1000 ਰੁਪਏ ਦੀ, ਡੇਢ ਢੋਲੀ ਲਾ ਲਈ 1800 ਰੁਪਏ ਦੀ ਹੈ, ਤਾਂ 18 ਰੁਪਏ ਦਾ ਸਮਾਨ ਵੀ ਨਹੀਂ ਪਾਇਆ ਵਾ।
ਹੂੰ ਹੂੰ।
ਬਸ ਢੋਲੀ ਵਧੀਆ ਐਲੂਮੀਨੀਅਮ ਦੀ ਬਣੀ ਵੀ, ਉਹ ਹੈਗੀ 25-30 ਰੁਪਏ ਦੀ।
ਜੀ।
ਹੁਣ ਗੱਲ ਇਹ ਅਸੀਂ ਕਿਵੇਂ ਬਚਾਵਾਂਗੇ ਪਸ਼ੂ ਪਾਲਕ ਨੂੰ?
ਹੂੰ।
ਢੋਲੀਆਂ ਕੇਨੀਆਂ ਵਾਲਿਆਂ ਨੇ, ਅਸੀਂ ਪਿਓਰ ਕੈਮੀਕਲ ਤੋਂ ਬਿਨਾਂ ਨਹੀਂ ਗੱਲ ਬਣਨੀ।
ਤੁਸੀਂ ਕਰਕੇ ਦੇਖ ਲਿਆ ਨਾ ਇਹ, ਤੁਸੀਂ ਉਹ 65 ਪੈਸੇ ਵਾਲਾ ਤਜਰਬਾ ਵੀ ਪਸ਼ੂਆਂ ਨੂੰ ਦੇਖ ਕਰਕੇ ਦੇਖ ਲਿਆ ਤੇ ਇਹ 1.5 1500 ਵਾਲਾ ਵੀ ਕਰ।
ਹਾਂਜੀ ਹਾਂ। ਦੂਜਾ ਇਹਦਾ ਰੌਲਾ ਪਾਉਣਾ ਪੈਣਾ ਜੀ। ਦੇਖੋ 100 ਰੁਪਏ ਦਾ ਬਾਇਓਟਿਨ ਪਾਊਡਰ ਜਿਹੜਾ ਮਤਲਬ ਕਿ ਆਪਣੀ ਇੰਡੀਆ 'ਚ ਜੈਗਰੋ ਕੰਪਨੀ ਇਟਲੀ ਤੋਂ ਵਿਕਦਾ ਹੈ ਜੈਗਰੋ ਦਾ, 100 ਰੁਪਏ ਦਾ ਬਾਇਓਟਿਨ 1 ਗ੍ਰਾਮ ਰੋਜ਼ ਦਾ 100 ਦਿਨ ਚੱਲਣਾ,
ਹੂੰ ਹੂੰ। ਹਾਂਜੀ। ਕਿੰਨੀ ਕਾਸਟ ਹੈ?
3 ਮਹੀਨੇ ਹੋ ਗਏ, ਰੋਜ਼ ਦਾ 1 ਰੁਪਇਆ ਖਰਚਾ ਪੈ ਗਿਆ।
ਹੂੰ ਹੂੰ।
ਢੋਲੀ ਤੁਸੀਂ 1.5 ਲੀਟਰ ਰੋਜ਼ ਦੀ ਪਿਆਉਂਗੇ ਤਾਂ ਵੀ ਕੋਈ ਫਾਇਦਾ ਨਹੀਂ ਹੈਗਾ ਉਹਦਾ, ਕਿਸੇ ਕੰਪਨੀ ਦੀ ਹੈ।
ਤੇ ਆਪਾਂ ਪਿਆਉਂਦੇ ਹੈਗੇ ਇੱਕ ਢੱਕਣ ਉਹਦਾ 20 ਗ੍ਰਾਮ <laughs>
ਹਾਂ, ਇੱਕ ਢੱਕਣ। ਇਹ ਪਤਾ ਕੀ ਮੈਨੂੰ ਤਾਂ ਇਹ ਹੁੰਦਾ ਵੀ ਸਾਡੇ ਲੋਕ ਇਹੀ ਪੈਸਾ ਨਾ ਬਚਾ ਸਕਦੇ ਹੈ, ਖੁਰਾਕ 'ਤੇ ਲਾ ਸਕਦੇ ਹੈ, ਕਿਸੇ ਸਲਾਹਕਾਰ 'ਤੇ ਲਾ ਸਕਦੇ ਹੈ, ਵੀ ਕਿਸੇ ਤੋਂ ਸਲਾਹ ਚੰਗੀ ਲੈ ਲੈਣ, ਕਿਸੇ ਮਾਹਰ ਦੀ ਸਲਾਹ ਲੈ ਲੈਣ, ਉਹਨੂੰ ਆਪਣੇ ਬੱਚਿਆਂ ਦੀ ਪੜ੍ਹਾਈ 'ਤੇ ਲਾਉਣ, ਕਿਸੇ ਪਾਸੇ ਲਾਉਣ।
ਖੁਰਾਕ ਤੇ ਲਾਉਣ। ਹੂੰ ਹੂੰ ਹੂੰ। ਜੀ। ਠੀਕ ਹੈ, ਦੋ ਦੋ ਸੂਏ ਵੀ ਪਸ਼ੂਆਂ ਦੇ ਵੱਧ ਗਏ ਜੀ, ਤਾਂ ਕਿੰਨੀ ਜ਼ਿਆਦਾ ਪ੍ਰੋਡਕਸ਼ਨ ਵਧਣੀ ਹੈ।
ਹਾਂ, ਹੁਣ ਦੇਖੋ ਜਿਹੜਾ ਬਾਇਓ, ਨਾਲੇ ਇੱਕ ਹੋਰ ਗੱਲ ਕੀ ਹੈ ਨਾ, ਜਿਹੜਾ ਵਿਟਾਮਿਨ ਐਚ ਹੈ, ਇਹਦਾ ਦੁੱਧ ਨਾਲ ਤਾਂ ਕੋਈ ਲੈਣਾ ਦੇਣਾ ਹੈ ਨਹੀਂ।
ਹੂੰ। ਇਹ ਹੈਲਥ ਨਾਲ ਆ ਜੀ?
ਇਹਦਾ ਇਹ ਬੀ ਕੰਪਲੈਕਸ ਵਿਟਾਮਿਨ ਹੈ ਜੀ।
ਅੱਛਾ ਜੀ।
ਇਹਨੇ ਪਸ਼ੂ ਦੀ ਇਹਦਾ ਇਮਿਊਨਿਟੀ ਨਾਲ ਵੀ, ਹੈਲਥ ਨਾਲ ਵੀ, ਮੇਨ ਇਹ ਖੁਰਾਂ ਦੀ ਸਿਹਤ ਨਾਲ ਹੈ।
ਇਮਿਊਨਿਟੀ ਨਾਲ ਹੈ? ਅੱਛਾ, ਪੈਰਾਂ ਨਾਲ।
ਚੱਡਾ ਬਣਨਾ ਪਸ਼ੂ ਦੀ ਸਹੀ ਪੀਐਚ ਨਾਲ।
ਹੂੰ ਹੂੰ
ਜੇ ਪੀਐਚ ਸੂਣ ਤੋਂ 10 ਦਿਨ ਪਹਿਲਾਂ 6 6.5 ਹੋ ਗਈ ਪਿਸ਼ਾਬ ਦੀ ਪੀਐਚ, ਫਿਰ ਚੱਡਾ ਬਣਨਾ।
ਹੂੰ
ਜੇ ਪਿਸ਼ਾਬ ਦੀ ਪੀਐਚ 7, 8, 9 ਹੈ, ਆ ਜਿਹੜੇ ਪੁੜੀਆਂ ਨਹੀਂ ਵੇਚ ਰਹੇ 15-20 ਵਾਲੇ ਡੱਬੇ ਪੀਲੇ ਪੀਲੇ, ਹਾਂ, ਜੇ ਬੰਦਾ ਪੁੜੀ ਦੇ ਰਿਹਾ, ਨਾਲ ਉਹ ਨਮਕ ਤੇ ਮਿੱਠਾ ਸੋਡਾ ਦੇ ਰਿਹਾ, ਪੁੜੀ ਦਾ ਅਸਰ ਤਾਂ ਖਤਮ ਹੋ ਗਿਆ।
ਹੂੰ ਹਾਂ ਹਾਂ ਹਾਂ, ਖੱਟੀਆਂ ਜਿਹੀਆਂ ਪੁੜੀਆਂ। ਹਾਂਜੀ ਹਾਂਜੀ।
ਹੁਣ ਪੁੜੀ ਕਿੰਨੇ ਦਾ, ਮੈਂ ਕਿਉਂਕਿ ਇਹ ਤਾਂ ਵਿਸ਼ੇ ਨਾ ਲੋਕਾਂ ਨੂੰ ਲੁੱਟਿਆ ਜਾਂਦਾ।
ਹੂੰ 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 <laughs>
ਹੁਣ ਪੁੜੀਆਂ ਵਾਲਾ ਡੱਬਾ ਕਿੰਨੇ ਦਾ ਪੈਂਦਾ ਜੀ?
ਹਾਂਜੀ।
2000 ਰੁਪਏ ਦਾ।
ਹੂੰ
ਜਿਹੜਾ ਪੁੜੀਆਂ ਵਾਲਾ ਕੈਮੀਕਲ ਆ ਉਹ ਹੈਗਾ ਠੀਕਰੀ ਨਿਸ਼ਾਦਰ ਜਾਂ ਅਮੋਨੀਅਮ ਕਲੋਰਾਈਡ, ਹੈਗਾ 50 ਰੁਪਏ ਕਿਲੋ।
ਹੂੰ ਹੂੰ
ਤੁਸੀਂ ਅੱਧਾ ਕਿਲੋ ਲਓ, ਕਿੰਨੇ ਦਾ ਆ ਗਿਆ ਜੀ? 25 ਰੁਪਏ ਦਾ।
ਹੂੰ
25 ਰੁਪਏ ਦਾ ਪਸ਼ੂ ਨੇ ਖਾਣਾ ਨਹੀਂ, 50 ਗ੍ਰਾਮ ਰੋਜ਼ ਦਾ 10 ਦਿਨ। ਕਿੱਥੇ 25 ਰੁਪਏ 'ਚ ਆਪਾਂ ਕੰਮ ਸਾਰ ਰਹੇ ਹਾਂ। ਉਹਨੇ ਯੂਰਿਨ ਦੀ ਪੀਐਚ ਵੀ ਸੈੱਟ ਕਰਨੀ ਹੈ, ਪਿਓਰ ਕੈਮੀਕਲ ਵੀ ਹੈ, ਨਾਲ ਮਿਨਰਲ ਮਿਕਸਚਰ ਵਗੈਰਾ ਦਿਓ।
ਹੂੰ ਜੀ
ਕਿੱਥੇ ਤੁਸੀਂ 2000 ਰੁਪਏ ਲਾ ਰਹੇ ਹੋ ਜੀ?
ਜੀ, ਸਹੀ ਗੱਲ ਹੈ। ਕਿਸਾਨ ਭਰਾਵੋ, ਜਦੋਂ ਇਹੋ ਜਿਹੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਕੋਈ ਪਸ਼ੂ ਮਾਹਰ ਤਜਰਬੇ ਜਿਹੜਾ ਰੱਖਦਾ ਹੈਗਾ, ਪਸ਼ੂਆਂ ਦੀ ਸਿਹਤ ਦੇ ਵਿੱਚ ਡੀਲਿੰਗ ਕਰਦਾ, ਤਾਂ ਮੈਨੂੰ ਲੱਗਦਾ ਵੀ ਉਹਦੀਆਂ ਗੱਲਾਂ ਕਾਫੀ ਸਮਾਜ 'ਤੇ ਪ੍ਰਭਾਵ ਪਾਉਂਦੀਆਂ, ਤੁਹਾਡੇ ਖਿੱਤੇ ਨੂੰ ਵੀ ਪ੍ਰਭਾਵਿਤ ਕਰ ਰਹੇ। ਤੁਸੀਂ ਇਹਨਾਂ ਦਾ ਚੈਨਲ ਜ਼ਰੂਰ ਦੇਖੋ, ਵੀਡੀਓ ਲੰਬੀਆਂ ਅਤੇ ਕਾਫੀ ਗਿਣਤੀ ਦੇ ਵਿੱਚ ਪਈਆਂ, ਤੁਹਾਡੇ ਫਾਰਮ ਦੇ ਵਿੱਚ ਕਾਫੀ ਸੁਧਾਰ ਦਾ ਕੰਮ ਕਰ ਸਕਦੀਆਂ। ਡਾਕਟਰ ਸਾਹਿਬ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ
ਬਸ ਬਾਕੀ ਮੈਂ ਇਹੀ ਕਹਿਣਾ, ਦੇਖੋ ਜੀ ਸਾਡੇ ਅਸੀਂ ਨਾ ਮਤਲਬ ਕਿ ਦੇਖੋ ਸੋਸ਼ਲ ਮੀਡੀਆ ਤੇ ਅਸੀਂ ਕੰਟੈਂਟ ਦੇ ਸਕਦੇ ਹਾਂ, ਸਾਡੀ ਉਨੀ ਰੀਚ ਨਹੀਂ ਹੁੰਦੀ।
ਜੀ। ਜੀ,
ਤੁਹਾਡੇ ਵਰਗੇ ਭਰਾਵਾਂ ਰਾਹੀਂ ਕੀ ਹੁੰਦਾ ਵੀ ਚਾਹੇ YouTube channel ਵੀ ਨਾ ਦੇਖੋ ਇਹ ਹੈ ਵੀ ਸਿਰਫ ਇੱਕ ਇਹੀ ਇੱਕ ਮਾਧਿਅਮ ਹੈ।
ਮੈਂ ਇਹ ਕਈ ਵਾਰੀ ਇਸ 'ਤੇ ਵਿਸ਼ੇ 'ਤੇ ਬਹੁਤ ਸੋਚਦਾ ਵੀ ਮਾਹਰ ਕਿਉਂ ਨਹੀਂ ਚੈਨਲ ਬਣਾਉਂਦੇ, ਠੀਕ ਹੈ, ਉਹਨਾਂ ਨੂੰ ਤਾਂ ਵਿਊ ਹੀ ਨਹੀਂ ਚਾਹੀਦੇ।
ਹਾਂ ਦੇਖੋ, ਮੈਂ ਹੁਣ ਚੈਨਲ ਮੈਨੂੰ 4 ਸਾਲ ਹੋ ਗਏ ਬਣਾਏ ਨੂੰ, ਬੜ ਇਹ ਵੀ ਇੱਕ ਬੇਨਤੀ ਹੈ ਪਸ਼ੂ ਪਾਲਕ ਵੀਰਾਂ ਨੂੰ ਮੇਰੀ ਨਿੱਜੀ ਹੈ।
ਜੀ ਜੀ
ਦੇਖੋ ਮੈਨੂੰ ਨਾ 4 ਸਾਲ ਹੋ ਗਏ ਚੈਨਲ ਬਣਾਏ ਨੂੰ, ਮੈਂ ਸਾਲ ਦਾ ਚੈਨਲ ਤੇ 1 ਲੱਖ ਰੁਪਈਆ ਖਰਚ ਕਰ ਰਿਹਾ।
ਜੀ ਜੀ।
ਮੇਰਾ ਕੀ ਸੁਪਨਾ ਹੈ ਅੱਜ ਹੁਣ ਮੇਰੇ ਚੈਨਲ ਤੇ, ਮੇਰਾ ਨਹੀਂ ਲੋਕਾਂ ਦਾ ਹੀ ਚੈਨਲ ਹੈ, ਹੈ ਨਾ।
ਹੂੰ
ਪ੍ਰੋਫੈਸਰ ਨਰਿੰਦਰ ਕਪੂਰ ਕਹਿੰਦੇ ਵੀ ਕਿਤਾਬ ਛਪ ਗਈ ਤਾਂ ਲੋਕਾਂ ਦੀ ਹੈ, ਲੇਖਕ ਦੀ ਨਹੀਂ।
ਜੀ, ਪਬਲਿਕ ਹੀ ਹੋ ਗਿਆ। ਨਹੀਂ ਨਹੀਂ, ਬਿਲਕੁਲ।
ਉਹ ਤੇ ਅੱਜ 350 ਵੀਡੀਓ ਹੋ ਗਈ ਹੈ।
ਹੂੰ
ਜਿੱਦਣ ਉਸ ਚੈਨਲ ਤੇ 500 ਵੀਡੀਓ ਹੋ ਗਈ ਪ੍ਰਗਟ ਜੀ, ਤੁਹਾਨੂੰ ਪਸ਼ੂ ਪਾਲਣ ਬਾਰੇ, dairy farming ਬਾਰੇ ਕੋਈ ਕਿਤਾਬ ਪੜ੍ਹਨ ਦੀ ਲੋੜ ਨਹੀਂ, ਕੋਈ ਟ੍ਰੇਨਿੰਗ ਲੈਣ ਦੀ ਲੋੜ ਨਹੀਂ।
ਹਾਂਜੀ, ਟ੍ਰੇਨਿੰਗ ਲੈਣ ਦੀ ਲੋੜ ਨਹੀਂ।
500 ਵੀਡੀਓ ਤੁਹਾਡੇ ਮੋਬਾਈਲ 'ਚ ਪਈ ਹੈ ਜੀ, ਜਿਹੜਾ ਵਿਸ਼ਾ ਚਾਹੀਦਾ ਉਹ ਪੜ੍ਹੋ, ਔਰ ਔਥੈਂਟਿਕ ਬਾਬੇ ਨਾਨਕ ਦੀ ਹਾਜ਼ਰੀ ਹਜ਼ੂਰੀ 'ਚ ਸਹੀ ਜਾਣਕਾਰੀ, ਸਹੀ ਤੇ ਸਟੀਕ ਜਾਣਕਾਰੀ।
ਜੀ ਜੀ
ਸੋ ਮੈਂ ਇਹੀ ਕਹਿਣਾ ਨਾ ਵੀ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ।
ਜੀ।
ਆਪਾਂ ਨਹੀਂ ਹਮੇਸ਼ਾ ਰਹਿਣਾ, ਪਰ ਜਾਣਕਾਰੀ ਹਮੇਸ਼ਾ ਰਹੂਗੀ।
ਹਾਂ, ਉਹ ਚੀਜ਼ ਵੈਲਿਡ ਰਹਿੰਦੀ ਹੈ ਜੀ।
ਹਾਂ, ਸੋ ਮੈਂ ਤਾਂ ਲੋਕਾਂ ਨੂੰ ਇਹ ਕਹਿਣਾ ਵੀ ਸਬਸਕ੍ਰਾਈਬ ਕਰਨ ਦੀ ਗੱਲ ਨਹੀਂ, ਪਰ ਗੱਲ ਇਹ ਹੈ ਵੀ ਇਹਨਾਂ ਨੂੰ ਸ਼ੇਅਰ ਕਰੋ ਚੀਜ਼ਾਂ ਨੂੰ, ਵੀ ਤੁਹਾਡੇ ਤੱਕ ਸਟੀਕ ਜਾਣਕਾਰੀ ਪਹੁੰਚੇ।
ਹੂੰ ਹੂੰ ਜੀ, ਬਹੁਤ ਧੰਨਵਾਦ ਜੀ, ਬਹੁਤ।
ਠੀਕ ਹੈ, ਧੰਨਵਾਦ ਜੀ।